ਤਾਂ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਆਪਾਂ ਬਾਈ ਗੁਰਦਾਸ ਦੀ ਸਟੈਂਡਰਡ ਦੀ ਮਸ਼ੀਨ ਲੈ ਕੇ ਤੇਰਾਂ ਟਨ ਵਾਲੀ ਆਪਾਂ ਨਹਿਰਾਂ ਤੇ ਆਏ ਹੋਏ ਹਾਂ। ਇਹ ਨਹਿਰ ਦੇ ਪੁਲ ਦਾ ਕੰਮ ਚੱਲ ਰਿਹਾ ਤੇ ਇਹ ਪੁਲ ਆਪਣਾ ਬਣਨਾ ਸਟਾਰਟ ਹੋਣਾ। ਜਿੱਦਾਂ ਕਿ ਜਿਹੜੇ ਪਿੰਡਾਂ ਵਾਲੇ ਪੁਲ ਆ, ਇਹ ਵੱਡੇ ਵੱਡੇ ਬਣਦੇ, ਜਿਹੜੇ ਨਵੇਂ ਟੈਕਨੋਲੋਜੀ 'ਚ ਬਣੀ ਜਾਂਦੇ ਆ, ਉਹ ਗਾਡਰ ਉਹ ਆਪਾਂ ਲਾ ਕੇ ਗਏ ਸੀਗੇ। ਉਹ ਲੱਗ ਲੱਗ ਕੇ ਮੋਬਾਈਲ ਕਰੇਨ ਨਾਲ ਇਹ ਪੁਲ ਬਣਨੇ ਆ। ਹੈਡਰ ਦਾ ਇੱਥੇ ਕੰਮ ਚੱਲ ਪਿਆ, ਆਪਾਂ ਪਾਈਪਾਂ ਲਾਈ ਜਾਂਦੇ ਆ। ਤੇ ਕੱਲ ਪਰਸੋਂ ਤੋਂ ਪੁਲ ਪੱਟਣਾ ਸ਼ੁਰੂ ਕਰ ਦੇਣਗੇ ਤੇ ਰਸਤਾ ਜਮਾਂ ਜਾਮ ਹੋ ਜਾਊਗਾ। ਅੱਜ ਵੀ ਜਦੋਂ ਆਪਾਂ ਕੰਮ ਕਾਜ ਕਰੀ ਜਾਂਦੇ ਸੀਗੇ ਤੇ ਵਿੱਚ ਦੀ ਆਪਾਂ ਨੂੰ ਮਸ਼ੀਨ ਰੋਕਣੀ ਪੈਂਦੀ ਸੀ, ਕਿਉਂਕਿ ਇੱਧਰ ਮਲੋਟ ਸ਼ਹਿਰ ਪੈਂਦਾ, ਇੱਧਰ ਹੀ ਜਾਈਦਾ ਤੇ ਰਸਤੇ ਵਿੱਚ ਬਹੁਤ ਸਾਰੇ ਲੋਕ ਟੱਪਦੇ ਆ ਤੇ ਤਾਂ ਕਰਕੇ ਆਪਾਂ ਨੂੰ ਵਿੱਚ ਦੀ ਖੜਨਾ ਵੀ ਪੈਂਦਾ। ਕੱਲ੍ਹ ਪਰਸੋਂ ਤੋਂ ਹੀ ਇਹ ਰੋਡ ਜਮਾਂ ਬੰਦ ਹੋ ਜਾਊਗਾ ਵੀ ਪੁਲ ਪੱਟਣਾ ਸਟਾਰਟ ਕਰ ਦੇਣਗੇ ਤੇ ਮੋਬਾਈਲ ਕ੍ਰੇਨ ਵੀ ਇੱਥੇ ਆ ਜਾਊਗੀ ਤੇ ਕੰਮ ਚੱਲਣਾ ਸ਼ੁਰੂ ਹੋ ਜਾਊਗਾ ਬਈ ਉਹ। ਤੇ ਆਪਾਂ ਇਹ ਛੇ ਸੱਤ ਮਹੀਨਿਆਂ ਦਾ ਕੰਮ ਹੈ ਤੇ ਆਪਾਂ ਹੁਣ ਹੈਡਰਾ ਲੈ ਕੇ ਇੱਥੇ ਹੀ ਆ। ਆਪਣਾ ਹੈਡਰਾ ਇੱਥੇ ਲੱਗ ਚੁੱਕਿਆ ਤੇ ਆਹ ਬੋਹੜ ਤੇ ਹੋਰ ਦਰਖਤ। ਵੈਸੇ ਤਾਂ ਮਸ਼ੀਨ 'ਚ ਆਪਣੀ 'ਚ ਪੱਖਾ ਹੈ ਨਹੀਂ ਗਾ, ਪਰ ਗਰਮੀ ਆਪਾਂ ਨੂੰ ਦਰਖਤ ਲੱਗਣੇ ਨਹੀਂ ਦਿੰਦੇ, ਤਾਂ ਹੀ ਤਾਂ ਕਹਿੰਦੇ ਆ ਵੀ ਦਰਖਤ ਬਚਾਓ। ਤੇ ਬੱਦਲਾਂ ਦਾ ਵਿਊ ਆਪਣਾ ਫੋਨ ਬਹੁਤ ਘੈਂਟ ਕੈਪਚਰ ਕਰ ਰਿਹਾ। ਤੇ ਆਪਾਂ ਬੈਠੇ ਹਾਂ ਹੁਣ ਕਰਾਂ ਪਾਈਪਾਂ ਵੱਢ ਰਹੇ ਆ ਉਹ ਪਿੰਡ ਵਾਲੇ ਮੈਂਬਰ ਸਰਪੰਚ ਚੇਅਰਮੈਨ, ਤੇ ਆਪਾਂ ਨਜ਼ਾਰੇ ਲਈ ਜਾਂਦੇ ਹਾਂ ਮਿੱਤਰੋ। ਤੇ ਵਲੌਗ ਕਰਾਂਗੇ ਅੱਗੇ ਕੰਟੀਨਿਊ, ਤੁਹਾਨੂੰ ਕੰਮ ਕਰਦੇ ਦਿਖਾਵਾਂਗੇ ਕਿੱਦਾਂ ਇਹ ਪੁਲ ਬਣਦਾ। ਤੇ ਸਾਰਾ ਵਲੌਗ ਆਪਾਂ ਸਾਰੇ ਵਲੌਗ ਆਪਾਂ ਰੋਜ਼ ਨਵੇਂ ਨਵੇਂ ਬਣਾ ਕੇ ਚੈਨਲ ਤੇ ਅਪਲੋਡ ਕਰਿਆ ਕਰਾਂਗੇ, ਸਾਰਾ ਪੁਲ ਬਣਦਾ ਦਿਖਾਵਾਂਗੇ। ਹਾਂਜੀ, ਆਪਾਂ ਜਿਹੜੀਆਂ ਪਾਈਪਾਂ ਵੱਢ ਰਹੇ ਸੀ ਉਹਨਾਂ ਨੂੰ ਕਰਾਂ ਬੈਲਟ ਨਾਲ ਗਾਸ ਕੇ ਇੱਧਰ ਆ ਗਏ। ਉਹ ਗੈਸ ਕਟਰ ਵਾਲੇ ਵੀਰੇ ਆਏ ਹੋਏ ਆ, ਉਹ ਗੈਸ ਕਟਰ ਨਾਲ ਪਾਈਪਾਂ ਵੱਢੀ ਜਾਂਦੇ ਆ ਤੇ ਆਪਾਂ ਆ ਗਏ ਬੋਹੜ ਥੱਲੇ। ਮਸ਼ੀਨ 'ਚ ਗਰਮੀ ਬਹੁਤ ਲੱਗਦੀ ਆ, ਦੁਪਹਿਰ ਦਾ ਵੇਲਾ ਹੋਇਆ, ਡੇਢ ਦੋ ਦਾ ਟਾਈਮ ਆ। ਤੇ ਜਦੋਂ ਤੁਸੀਂ ਅੱਗੇ ਜਾ ਕੇ ਪੁਲ ਬਣਨਾ ਉਦੋਂ ਤਾਂ ਠੰਡ ਹੋ ਜਾਣੀ ਆ, ਪਰ ਹੁਣ ਬਹੁਤ ਹੀ ਦਿੱਕਤ ਹੈ ਕਿਉਂਕਿ ਆਹ ਮਹੀਨਿਆਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਤੇ ਆਪਾਂ ਬੋਹੜ ਥੱਲੇ ਆ ਕੇ ਇੱਥੇ ਨਲਕਾ ਹੈਗਾ, ਠੰਡਾ ਪਾਣੀ ਆ। ਤੇ ਸਾਰਾ ਪੁਲ ਬਣਨਾ ਸੱਤ ਅੱਠ ਮਹੀਨੇ ਸ਼ਾਇਦ ਤੱਕ ਜਾਂ ਸਾਲ ਵੀ ਲੱਗ ਸਕਦਾ, ਕਿਉਂਕਿ ਲੰਬਾ ਪ੍ਰੋਸੈਸ ਆ ਵੱਡਾ ਪੁਲ ਬਣਨਾ। ਪਹਿਲਾਂ ਕਈ ਪੁਲ ਬਣ ਗਿਆ ਤੇ ਬਾਰਾਂ ਪੁਲ ਮਿੱਤਰੋ ਪਿਛਲੀ ਵਾਰੀ ਆਏ ਸੀ ਤੇ ਬਾਰਾਂ ਆਏ ਇਸ ਵਾਰ। ਤੇ ਸਮਾਗ ਵਾਲਾ ਪੁਲ, ਮਣੀਆਂ ਵਾਲਾ, ਹੋਰ ਵੀ ਕਈ ਪੁਲ ਆ, ਗੁਰੂਸਰ ਵਾਲਾ ਪੁਲ ਚੱਲੀ ਜਾਂਦਾ ਕੰਮ ਤੇ ਆਪਣੇ ਚੱਲਣਾ ਸਟਾਰਟ ਹੋ ਜਾਣਾ। ਤੇ ਮਣੀਆਂ ਵਾਲੇ ਪੁਲ ਦੀ ਸਪੋਇਲਿੰਗ ਚੱਲੀ ਜਾਂਦੀ ਹੈ ਹਜੇ। ਕੁਛ ਪੁਲਾਂ ਦਾ ਕੰਮ ਅੱਗੇ ਆ ਤੇ ਕੁਛ ਦਾ ਹਜੇ ਪਿੱਛੇ ਆ। ਤੇ ਬਸ ਅੱਗੇ ਤੁਹਾਨੂੰ ਦਿਖਾਉਂਦੇ ਰਹਾਂਗੇ ਕਿਵੇਂ ਪੁਲ ਬਣਦਾ, ਸਾਡੇ ਨਾਲ ਜੁੜੇ ਰਹੋ। ਹਾਂ ਹਾਂਜੀ ਬਾਬਿਓ, ਕਹਿੰਦੇ ਵਲੌਗ ਬਣਾਉਣਾ ਬਣਾਉਣਾ ਬਣਾਉਂਦੇ ਬਣਾਉਂਦੇ ਆਪਾਂ ਵਲੌਗ ਬਣਾਉਣਾ ਹੀ ਭੁੱਲ ਗਏ। ਆਪਾਂ ਸਿਰਫ ਦੋ ਕਲਿੱਪਾਂ ਬਣਾਈਆਂ ਤੇ ਉਹ ਤੋਂ ਬਾਅਦ ਕੋਈ ਬਣਾਈ ਨਹੀਂ, ਮਤਲਬ ਆਪਾਂ ਨੂੰ ਕੰਮ ਕਾਜ 'ਚ ਚੇਤੇ ਨਹੀਂ ਆਇਆ ਯਾਰ ਉਹ, ਉਹਦੇ ਲਈ ਸੌਰੀ। ਤੇ ਕਹਿੰਦੇ ਸ਼ਾਮਾਂ ਹੋ ਚਲੀਆਂ, ਸ਼ਾਮ ਦੇ ਛੇ ਵਜੇ ਚੱਲੇ ਤੇ ਆਪਣੀ ਹੈਡਰੇ ਦੀ ਦਿਹਾੜੀ ਵੀ ਇੱਥੋਂ ਮੁੱਕ ਚੱਲੀ। ਆਪਾਂ ਚਾਰ ਪਾਈਪਾਂ ਹੁੰਦੀਆਂ ਸੀ, ਉਹ ਉੱਥੋਂ ਲੈ ਕੇ ਤੁਰਤੀ ਇੱਥੇ। ਉਹਨਾਂ 'ਚ ਆਪਾਂ ਤਿੰਨ ਪਾਈਪਾਂ ਕੱਢ ਲਈਆਂ, ਤੀਜੀ ਪਾਈਪ ਦੀ ਲਾਸਟ ਪਾਈਪ ਰਹਿ ਗਈ, ਇਹਨੂੰ ਚੱਕ ਕੇ ਉੱਥੇ ਰਹਿ ਜਾਵਾਂਗੇ, ਇੱਕ ਰਹਿ ਜੂਗੀ। ਕੱਲ੍ਹ ਤੋਂ ਫੇਰ ਆਪਾਂ ਕੰਮ ਸਟਾਰਟ ਕਰਾਂਗੇ।
ਤੇ ਸ਼ਾਮਾਂ ਹੋ ਚਲੀਆਂ। ਬਸ ਆਹ ਇੱਕ ਪੈਪ ਉੱਥੇ ਇੱਥੋਂ ਚੱਕ ਕੇ ਆਪਾਂ ਉਹ ਪੁਲ ਦੇ ਪਾਰ ਰੱਖੀ ਜਾਂਦੇ ਆ। ਨਾਂਗਾ ਵੀ ਬਲੌਕ ਹੋ ਜਾਂਦਾ, ਟਾਈਮ ਵੀ ਲੱਗ ਜਾਂਦਾ। ਇੱਥੋਂ ਹੁਣ ਪੈਪ ਆਪਾਂ ਚੱਕਾਂਗੇ, ਚੱਕ ਕੇ ਉਧਰ ਸਿੱਟਾਂਗੇ। ਤੇ ਬਾਕੀ ਆਲ ਗੁੱਡ ਆ ਬਾਬੇ। ਉਹ ਤੁਹਾਡਾ ਭਰਾ ਵੀ ਕਹਿੰਦੇ ਲਹਿਰਾਂ ਬਹਿਰਾਂ 'ਚ ਬੈਠਾ ਪੂਰਾ, ਮਾਲਕ ਦੀ ਰਜ਼ਾ 'ਚ ਬੈਠੇ ਆ। ਬਾਈ ਵਰਗੇ ਖਿੱਚੀ ਹੁੰਦੇ ਕੰਮ ਨੂੰ। ਠੀਕ ਹੈ ਜੀ।